ਰਾਹਤ ਭਰੀ ਖਬਰ ਇਹ ਹੈ ਕਿ ਹੌਲੀ-ਹੌਲੀ ਬਾਰਡਰ ਖੁੱਲ੍ਹਣੇ ਸ਼ੁਰੂ ਹੋ ਗਏ ਨੇ।
ਜਗਮੋਹਨ ਕੌਰ ਦਾ ਇੱਕ ਗੀਤ ਸੀ, ਨੱਚਾਂ ਮੈਂ ਲੁਧਿਆਣੇ ਮੇਰੀ ਧਮਕ ਜਲੰਧਰ ਪੈਂਦੀ।
ਹੂੰ
ਕਿਸਾਨ ਤਾਂ ਹਜੇ ਸ਼ੰਭੂ ਤੇ ਖਨੌਰੀ ਨਹੀਂ ਟੱਪੇ ਤੇ ਇਹਨਾਂ ਨੇ ਉੱਥੇ ਜਾ ਕੇ ਪਹਿਲੇ ਹੀ ਬੰਦ ਕਰ ਦਿੱਤਾ ਵੀ ਸੰਪਰਕ ਸੜਕਾਂ ਖੋਲ੍ਹਤੀਆਂ ਨੇ, ਉੱਥੋਂ ਦੀ ਤੁਸੀਂ ਲੰਘ ਜਾਓ।
ਜੀ
ਸੁਰੱਖਿਆ ਬਲ ਉੱਥੇ ਤਲਾਸ਼ੀ ਵਗੈਰਾ ਲੈ ਲੈਂਦੇ ਸੀ। ਜੇ ਤੁਸੀਂ ਇੰਨੀ ਸੁਹਿਰਦ ਹੋ ਤਾਂ ਸਪੈਸ਼ਲ ਸੈਸ਼ਨ ਸੱਦ ਕੇ ਇਹਨਾਂ ਦੀ ਗੱਲ ਮੰਨ ਲਓ, ਜਾਂ ਜਿਵੇਂ ਇਹਨਾਂ ਨੂੰ ਭਰੋਸਾ ਹੁੰਦਾ ਉਸ ਤਰੀਕੇ ਨਾਲ ਕਰ ਲਓ।
ਹੂੰ ਵੱਡੀ ਤੇ ਅਹਿਮ ਖਬਰ ਜਿਹੜੀ ਆ ਰਹੀ ਹੈ ਉਹ ਇਹ ਹੈ ਕਿ ਬਾਰਡਰ ਖੁੱਲ੍ਹਣੇ ਸ਼ੁਰੂ ਹੋ ਗਏ ਨੇ। ਟਿੱਕਰੀ ਤੇ ਸਿੰਘੂ ਬਾਰਡਰ ਦੇ ਉੱਤੇ ਬੈਰੀਕੇਡਿੰਗ ਕੀਤੀ ਗਈ ਸੀ, ਕੰਕਰੀਟ ਦੀਆਂ ਕੰਧਾਂ ਖੜੀਆਂ ਕਰ ਦਿੱਤੀਆਂ ਗਈਆਂ ਸਨ ਤੇ ਕਿਸਾਨ ਜਥੇਬੰਦੀਆਂ ਨੇ ਵੀ ਉਨੱਤੀ ਤੱਕ ਕੂਚ ਵਾਲਾ ਪ੍ਰੋਗਰਾਮ ਟਾਲ ਦਿੱਤਾ ਹੈ। ਉਨੱਤੀ ਨੂੰ ਨਵੀਂ ਰਣਨੀਤੀ ਘੜੀ ਜਾਵੇਗੀ, ਉਸ ਤੋਂ ਬਾਅਦ ਕੋਈ ਫੈਸਲਾ ਹੋਵੇਗਾ। ਤੇ ਜਿਹੜੀਆਂ ਸਰਵਿਸ ਲੇਨਸ ਹੁੰਦੀਆਂ ਨੇ, ਸਰਵਿਸ ਰੋਡ ਦੇ ਉੱਤੋਂ ਹੁਣ ਬੈਰੀਕੇਡਿੰਗ ਹਟਾਈ ਜਾ ਰਹੀ ਹੈ, ਵੱਡੀਆਂ ਕਰੇਨਾਂ ਦੇ ਨਾਲ ਉਹਨਾਂ ਨੂੰ ਪਰੇ ਕੀਤਾ ਜਾ ਰਿਹਾ ਹੈ, ਤੋੜੀਆਂ ਜਾ ਰਹੀਆਂ ਨੇ ਕੰਧਾਂ ਤਾਂ ਜੋ ਆਵਾਜਾਈ ਨੂੰ ਥੋੜਾ ਬਹੁਤ ਬਹਾਲ ਕੀਤਾ ਜਾ ਸਕੇ। ਤੇ ਇਸੇ ਦੇ ਚੱਲਦਿਆਂ ਇੱਕ ਵਾਰ ਫਿਰ ਕੇਂਦਰੀ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਦਾ ਬਿਆਨ ਵੀ ਆਇਆ। ਉਹ ਕਹਿੰਦੇ ਨੇ ਕਿ ਗੱਲਬਾਤ ਲਈ ਦੁਬਾਰਾ ਫਿਰ ਅਸੀਂ ਤਿਆਰ ਹਾਂ, ਗੱਲਬਾਤ ਦੇ ਜ਼ਰੀਏ ਹੀ ਇਸ ਮਸਲੇ ਦਾ ਹੱਲ ਨਿਕਲਣਾ ਹੈ, ਕਿਉਂਕਿ ਜਿਹੜੇ ਕਿਸਾਨ ਨੇ ਉਹ ਸਾਡੇ ਨਾਲ ਚੱਲਦੇ ਨੇ। ਕਹਿੰਦੇ ਆਓ ਆਪਾਂ ਰਾਬਤਾ ਬਣਾਉਂਦਿਆਂ ਇਸ ਮਸਲੇ ਦਾ ਹੱਲ ਕੱਢੀਏ, ਨਹੀਂ ਤਾਂ ਇਹ ਮਸਲਾ ਹੋਰ ਉਲਝ ਜਾਵੇਗਾ। ਤਾਂ ਉਹਨਾਂ ਨੇ ਵੀ ਸੱਦਾ ਦੇ ਦਿੱਤਾ ਹੈ। ਤੇ ਕਿਸਾਨਾਂ ਦੀ ਦੋ ਟੁੱਕ ਹੈ। ਕਿਸਾਨ ਕਹਿੰਦੇ ਨੇ ਕਿ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਅੰਦੋਲਨ ਹੁਣ ਇਹ ਖਤਮ ਨਹੀਂ ਹੋਵੇਗਾ। ਚੋਣ ਜ਼ਾਬਤਾ ਲੱਗਦਾ ਹੈ, ਲੱਗਦਾ ਰਵੇ, ਚੋਣ ਜ਼ਾਬਤੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਅਸੀਂ ਕਿਹੜਾ ਚੋਣਾਂ ਲੜਨੀਆਂ ਨੇ, ਅਸੀਂ ਚੋਣ ਜ਼ਾਬਤੇ ਦੇ ਵਿੱਚ ਵੀ ਕਿਸਾਨ ਅੰਦੋਲਨ ਇਸੇ ਤਰ੍ਹਾਂ ਜਾਰੀ ਰੱਖਾਂਗੇ, ਚਾਹੇ ਜਿੰਨਾ ਮਰਜ਼ੀ ਸਾਨੂੰ ਸਮਾਂ ਲੱਗ ਜਾਵੇ, ਪਰ ਮੰਗਾਂ ਸਾਡੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਤੇ ਰਾਹਤ ਭਰੀ ਖਬਰ ਇਹ ਹੈ ਕਿ ਹੌਲੀ-ਹੌਲੀ ਬਾਰਡਰ ਖੁੱਲ੍ਹਣੇ ਸ਼ੁਰੂ ਹੋ ਗਏ ਨੇ।
ਇਹ ਤਾਂ ਨਾ ਜਗਮੋਹਨ ਕੌਰ ਦਾ ਇੱਕ ਗੀਤ ਸੀ, ਨੱਚਾਂ ਮੈਂ ਲੁਧਿਆਣੇ ਮੇਰੀ ਧਮਕ ਜਲੰਧਰ ਪੈਂਦੀ।
ਹੂੰ
ਕਿਸਾਨ ਤਾਂ ਹਜੇ ਸ਼ੰਭੂ ਤੇ ਖਨੌਰੀ ਨਹੀਂ ਟੱਪੇ ਤੇ ਇਹਨਾਂ ਨੇ ਉੱਥੇ ਜਾ ਕੇ ਪਹਿਲੇ ਹੀ ਬੰਦ ਕਰਤਾ, ਉਹੀ
ਹੂੰ
ਬਾਗਾਂ ਵਾਲਾ। ਗਲਤ ਗੱਲ ਹੈ,
ਹੂੰ
ਮੈਂ ਮਹਿਸੂਸ ਕਰਦਾ ਇਹ ਨਹੀਂ ਹੋਣਾ ਚਾਹੀਦਾ, ਇਹ ਗਲਤ ਗੱਲ ਹੈ।
ਹੂੰ
ਚੰਗਾ ਹੋਵੇ ਕਿ ਉੱਥੇ ਜਦੋਂ ਜਾਣਾ ਨਹੀਂ, ਤੁਸੀਂ ਪਹਿਲਾਂ ਇਸ ਕਿਸਮ ਦੇ ਪੱਥਰ ਲਿਆ ਲਿਆ ਕੇ ਕਿਉਂ ਰੱਖ ਲਏ
ਹੂੰ ਜੀ
ਜਿਹੜੇ ਨੇੜੇ ਦੇ ਨੇ ਇਹਨਾਂ ਬਾਰਡਰਾਂ ਦੇ ਤੋਂ, ਜੇ ਮੈਂ ਜ਼ਿਆਦਾ ਨਾ ਕਹਾਂ ਦਸ ਪੰਦਰਾਂ ਕਿਲੋਮੀਟਰ ਦਾ ਏਰੀਆ ਤੰਗ ਤਾਂ ਤੁਸੀਂ ਉਹ ਕੀਤੇ ਹੈ।
ਹੂੰ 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 ਹੂੰ
ਉਹ ਨਾ ਸਿੰਘੂ ਤੋਂ ਦਾਖਲ ਹੋ ਸਕੇ ਤੇ ਨਾ ਗਾਜੀਪੁਰ ਤੋਂ, ਨਾ ਟਿੱਕਰੀ ਤੋਂ। ਕਿਉਂ?
ਹੂੰ
ਉੱਥੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਮੈਟਰੋ ਹੈ, ਜਾਂ ਤਾਂ ਲੋਕ ਮੈਟਰੋ 'ਚ ਜਾਂਦੇ ਸੀ ਜਾਂ ਲੋਕ ਰੇਲਾਂ 'ਚ ਜਾਂਦੇ ਸੀ, ਜਾਂ ਅੱਜ ਤੋਂ ਕੁਝ ਸਮਾਂ ਪਹਿਲਾਂ ਕੁਝ ਬਦਲਵੇਂ ਪ੍ਰਬੰਧ ਕਰਤੇ ਸੀ ਸੰਪਰਕ ਸੜਕਾਂ ਦੇ,
ਜੀ, ਹੂੰ ਹੂੰ
ਵੀ ਸੰਪਰਕ ਸੜਕਾਂ ਖੋਲ੍ਹਤੀਆਂ ਨੇ, ਉੱਥੋਂ ਦੀ ਤੁਸੀਂ ਲੰਘ ਜਾਓ।
ਜੀ।
ਸੁਰੱਖਿਆ ਬਲ ਉੱਥੇ ਤਲਾਸ਼ੀ ਵਗੈਰਾ ਲੈ ਲੈਂਦੇ ਸੀ ਵੀ ਕੋਈ ਮਾੜਾ ਸਮਾਨ ਤਾਂ ਨਹੀਂ ਲੈ ਜਾਇਆ ਜਾ ਰਿਹਾ ਜਿਹੜਾ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਕਰਦਾ ਹੋਵੇ।
ਹੂੰ ਹੂੰ
ਇਹ ਸਿਸਟਮ ਸੀ। ਹੁਣ ਕਿਸਾਨਾਂ ਨੇ ਤਾਂ ਚੌਦਾਂ ਮਾਰਚ ਕੀਤਾ ਵੀ ਚੌਦਾਂ ਮਾਰਚ ਨੂੰ ਆਵਾਂਗੇ ਇੱਕ ਦਿਨ ਵਾਸਤੇ, ਮਹਾਪੰਚਾਇਤ ਕਰਾਂਗੇ, ਜਿਹੜਾ ਕਿ ਉਹਨਾਂ ਦਾ ਸੰਵਿਧਾਨਕ ਅਧਿਕਾਰ ਹੈ
ਹੂੰ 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 ਜੀ।
ਸੋ ਆਪਾਂ ਇਸ ਗੱਲ ਦੇ ਵਿੱਚ ਜਾਈਏ, ਸਾਨੂੰ ਚਾਹੀਦਾ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਇਹਨਾਂ ਨੂੰ ਕਰੀਏ।
ਹੂੰ
ਇਹਦੇ ਤੇ ਸੰਵਾਦ ਹੀ ਆਖਰੀ ਗੱਲ ਹੈ।
ਜੀ।
ਤੁਸੀਂ ਅੱਜ ਕਰ ਲਓ, ਪੰਦਰਾਂ ਦਿਨਾਂ ਨੂੰ ਕਰ ਲਓ, ਮਹੀਨੇ ਨੂੰ ਕਰ ਲਓ, ਤੇ ਤੁਸੀਂ ਕਹਿ ਰਹੇ ਹੋ ਕਿ ਚੋਣ ਜਾਬਤਾ ਕੋਈ ਗੱਲ ਨਹੀਂ।
ਹੂੰ ਹੂੰ
ਕਿਉਂ ਚੋਣ ਜਾਬਤੇ 'ਚ ਤੁਸੀਂ ਹੁਣ ਸਪੈਸ਼ਲ ਸੈਸ਼ਨ ਸੱਦ ਲਓ ਤੂੰ ਪਹਿਲਾਂ ਪਹਿਲਾਂ।
ਹੂੰ
ਜੇ ਤੁਸੀਂ ਇੰਨੀ ਸੁਹਿਰਦ ਹੋ ਤਾਂ ਸਪੈਸ਼ਲ ਸੈਸ਼ਨ ਸੱਦ ਕੇ ਇਹਨਾਂ ਦੀ ਗੱਲ ਮੰਨ ਲਓ, ਜਾਂ ਜਿਵੇਂ ਇਹਨਾਂ ਨੂੰ ਭਰੋਸਾ ਹੁੰਦਾ ਉਸ ਤਰੀਕੇ ਨਾਲ ਕਰ ਲਓ।
ਹੂੰ ਹੂੰ
ਪਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਵੱਡਾ ਉਹ ਸਰਗਰਮ ਹੋ ਗਿਆ।
ਹੂੰ
ਮੈਂ ਫਿਰ ਇੱਕ ਵਾਰੀ ਬੇਨਤੀ ਕਰਾਂ, ਸਾਡੀ ਨਾ ਕਿਸੇ ਨਾਲ ਵਿਰੋਧਤਾ ਹੈ, ਨਾ ਅਸੀਂ ਕਿਸੇ ਦੀ ਹਮਾਇਤ ਕਰਦੇ ਹਾਂ।
ਹੂੰ
ਘੱਟੋ ਘੱਟ ਜਿਹੜੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਜੇ ਤੁਸੀਂ ਸੱਚਮੁੱਚ ਚਾਹੁੰਦੇ ਹੋ ਕਿ ਕਿਸਾਨਾਂ ਵਾਸਤੇ ਕੁਝ ਕਰਨਾ ਚਾਹੁੰਦੇ ਹੋ, ਫਿਰ ਹਉਮੈ ਛੱਡ ਕੇ ਇੱਕ ਮੰਚ ਤੇ ਆਓ।
ਹੂੰ ਹੂੰ ਹੂੰ
ਜਦੋਂ ਤੱਕ ਤੁਸੀਂ ਇੱਕ ਮੰਚ ਤੇ ਨਹੀਂ ਆਉਂਗੇ, ਉਦੋਂ ਤੱਕ ਇਹ ਸਮੱਸਿਆਵਾਂ ਜਿਹੜੀਆਂ ਜਿਉਂ ਦੀ ਤਿਉਂ ਰਹਿੰਦੀਆਂ ਨੇ ਤੇ ਰਹਿਣਗੀਆਂ।
ਹੂੰ ਜੀ ਬਿਲਕੁਲ ਜੀ। ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਅਰਜੁਨ ਮੁੰਡਾ ਹੋਰਾਂ ਨੇ ਕਿ ਸਭ ਦੇ ਸੁਝਾਵਾਂ ਦਾ ਸਵਾਗਤ ਹੈ ਤੇ ਗੱਲਬਾਤ ਲਈ ਖੁੱਲ੍ਹਾ ਸੱਦਾ ਹੈ, ਕਿਸਾਨ ਅਤੇ ਕੇਂਦਰ ਮਿਲ ਬੈਠ ਕੇ ਬੈਠਣ ਤੇ ਇਸ ਮਸਲੇ ਦਾ ਕੋਈ ਨਾ ਕੋਈ ਹੱਲ ਕੱਢ ਲੈਣ, ਤੇ ਆਓ ਰਲ ਮਿਲ ਕੇ ਇਹਦਾ ਹੱਲ ਕੱਢ ਲਈਏ। ਹੱਲ ਵੈਸੇ ਹੋ ਵੀ ਜਾਣਾ ਚਾਹੀਦਾ ਹੈ ਕਿਉਂਕਿ ਕਿਸਾਨ ਵੀ ਘਰ-ਬਾਰ ਛੱਡ ਕੇ ਬੈਠੇ ਨੇ, ਪੁਲਿਸ ਤੇ ਜਿਹੜੇ ਸੁਰੱਖਿਆ ਮੁਲਾਜ਼ਮ ਨੇ ਉਹ ਵੀ ਆਪਣੀਆਂ ਛੁੱਟੀਆਂ ਵਗੈਰਾ ਜਦੋਂ ਇਹੋ ਜਿਹੀ ਕੋਈ ਆਉਂਦੀ ਹੈ ਗੱਲਬਾਤ ਤਾਂ ਕੈਂਸਲ ਹੋ ਜਾਂਦੀਆਂ ਨੇ, ਉਹ ਵੀ ਆਪਣੇ ਘਰ-ਬਾਰ ਛੱਡ ਕੇ ਬੈਠੇ ਨੇ। ਕੇਂਦਰ ਸਰਕਾਰ ਨੂੰ ਇਹ ਮਸਲਾ ਸੁਲਝਾ ਲੈਣਾ ਚਾਹੀਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।